ਵੀਡੀਓ ਜਾਂ ਫੋਟੋ ਅੱਜ ਸ਼ਾਮ ਤੱਕ ਡਿਲੀਟ ਨਾ ਕੀਤੀਆਂ, ਤੇਰਾ ਜਿੱਥੇ ਤੂੰ ਲੁਕ ਸਕਦਾ ਲੁਕ ਲਈਂ, ਤੈਨੂੰ ਚੱਕ ਕੇ ਤੇਰੀਆਂ ਲੱਤਾਂ ਤੋੜਾਂਗੇ। ਟਾਈਮ ਦਾ ਹੇਰ ਫੇਰ ਹੋ ਸਕਦਾ 15 ਦਿਨ ਉੱਤੇ ਥੱਲੇ, ਪਰ ਇਹ ਆ ਡਾਇਰੀ ਤੇ ਲਿਖ ਲੈ, ਠੀਕ ਹੈ? ਤੇ ਮੇਰਾ ਕੋਈ ਤੇਰੇ ਨਾਲ ਵੈਰ ਤਾਂ ਹੈ ਨਹੀਂ ਸੀ। ਪਹਿਲਾਂ ਤੂੰ ਮਹਾਰਾਜਾ ਰਣਜੀਤ ਸਿੰਘ ਬਾਰੇ ਕਹੀ ਗਿਆ, ਤੈਂ ਇਤਿਹਾਸ ਨਹੀਂ ਪੜ੍ਹਿਆ, ਕੁਛ ਹੋਰ ਨਹੀਂ। ਸਾਲਿਆ, ਮਹਾਰਾਜਾ ਰਣਜੀਤ ਸਿੰਘ ਰਾਜਾ ਸੀਗਾ, ਠੀਕ ਹੈ, ਗੁਰੂ ਥੋੜ੍ਹੀ ਸੀ ਉਹ। ਤੇ ਬਾਕੀ ਤੂੰ ਆਪਣਾ ਅੱਜ ਫੇਰ ਤੈਂ ਪੋਸਟ ਪਾਈ, ਠੀਕ ਹੈ, ਬਾਅਦ ਦੇ ਵਿੱਚ ਲੋਕ ਕਹਿਣਗੇ ਵੀ ਇਹ ਇੰਨੀ ਕੁ ਗੱਲ ਪਿੱਛੋਂ। ਮੈਂ ਤੈਨੂੰ ਹੁਣ ਪਹਿਲਾਂ ਵਾਰਨਿੰਗ ਦੇਤੀ, ਅੱਜ ਸ਼ਾਮ ਤੱਕ ਤੈਂ ਜੇ ਮੇਰੀ ਫੋਟੋ ਜਾਂ ਵੀਡੀਓ ਕੋਈ ਵੀ ਪਾਈ ਜਾਂ ਡਿਲੀਟ ਨਾ ਕੀਤੀ, ਜਾਂ ਮੈਨੂੰ ਸਾਲਿਆ ਤੈਂ ਰਿਸ਼ਤਾ ਕਰਨਾ ਆਪਦੀ ਭੈਣ ਦਾ, ਤੂੰ ਜਾਂਦਾ, ਮੈਂ ਤਾਂ ਤੇਰੇ ਬਾਰੇ ਕਦੇ ਬੋਲਿਆ ਨਹੀਂ। ਹੈਂ, ਤੂੰ ਭੈਣ ਜਾਂਦਾ, ਮੈਨੂੰ ਇੱਕ ਗੱਲ ਦੱਸ। ਤੇ ਫੇਰ ਇੱਕ ਗੱਲ ਮੇਰੀ ਹੁਣ ਸੁਣ, ਜਦ ਮੈਂ ਤੇਰੇ ਬਾਰੇ ਕਦੇ ਬੋਲਿਆ ਨਹੀਂ, ਤੂੰ ਕਿਉਂ, ਤੇ ਤੇਰੇ ਕੋਈ ਸਾਲਿਆ ਤੇਰੇ ਤੋਂ ਮੈਂ ਲਈ ਕੋਈ ਚੀਜ਼ ਲੈ ਲਈ ਕਦੇ? ਔਰ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲੈ, ਅਗਲਾ ਤੈਨੂੰ ਸਾਲਿਆ ਜੇਲ੍ਹਾਂ 'ਚ ਜਦੋਂ ਤੈਨੂੰ ਫੋਨ ਗਾਣਾ ਸੁਣਿਆ ਨਾ, ਜੇਲ੍ਹਾਂ ਵਿੱਚ ਫੋਨ ਆਉਣਗੇ, ਤੇਰੀ ਅੱਜ ਸ਼ਾਮ ਤੱਕ ਦੇਣਾ, ਠੀਕ ਹੈ? ਤੈਨੂੰ ਵੀ ਜੇਲ੍ਹਾਂ 'ਚ ਹੀ ਆਉਣਗੇ। ਪਰ ਤੇਰੀ ਮਾਂ ਤਾਂ ਮੇਰਾ ਨਾਂ ਬਦਲਾ ਦੀਂ, ਠੀਕ ਹੈ? ਆਹ ਰਿਕਾਰਡਿੰਗ ਮੇਰੀ ਸਾਂਭ ਕੇ ਰੱਖ ਲੈ, ਜਿੱਥੇ ਮਿਲ ਗਿਆ, ਜਾਂ ਤੂੰ ਨਹੀਂ ਜਾਂ ਮੈਂ ਨਹੀਂ, ਜਾਂ ਮੈਨੂੰ ਮਾਰ ਦੇ। ਜੇ ਤਾਂ ਐਡੀ ਤੇਰੀ ਕੰਮ ਹੈਗਾ, ਫਿਰ ਤਾਂ ਮੈਨੂੰ ਮਾਰ ਦੇ ਦੋ ਚਾਰ ਦਿਨਾਂ 'ਚ। ਜੇ ਤੂੰ ਵੀਡੀਓ ਜਾਂ ਫੋਟੋ ਪਾਤੀ, ਮੈਂ ਤੇਰੀਆਂ ਲੱਤਾਂ ਜ਼ਰੂਰ ਤੋੜੂੰਗਾ ਮੇਰੇ ਸਾਲੇ ਦੇ, ਚਾਹੇ ਇਹਨੂੰ ਥਾਣੇ ਵਗ ਜਾ, ਜਿੱਥੇ ਮਰਜ਼ੀ ਵਗ ਜਾ, ਜਿੱਥੇ ਮੈਨੂੰ ਕਿਤੇ ਨਾ ਕਿਤੇ ਤੂੰ ਮੈਨੂੰ ਮਿਲ ਏ ਜਾਏਗਾ, ਠੀਕ ਹੈ? ਚਾਹੇ ਸਪੈਸ਼ਲ ਟਾਈਮ ਕੱਢ ਕੇ ਤੇਰਾ ਕੰਮ ਕਰਨਾ ਪਵੇ, ਕਰੂੰਗਾ ਜ਼ਰੂਰ।
ਮਹਾਰਾਜਾ ਰਣਜੀਤ ਸਿੰਘ ਫੀਮ ਖਾਂਦਾ ਸੀ। ਮਹਾਰਾਜਾ ਰਣਜੀਤ ਸਿੰਘ ਸ਼ਰਾਬ ਵੀ ਪੀਂਦਾ ਸੀ। ਤੁਸੀਂ ਮਹਾਰਾਜਾ ਵੇਖਿਆ ਫੀਮ ਖਾਂਦੇ? ਯਾਰ, ਦੇਖਿਆ ਤੂੰ ਸਾਹਿਬਜ਼ਾਦੇ?
ਕਹਿੰਦਾ ਤੂੰ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਵੇਖੇ ਆ? ਇਹਨੂੰ ਪੱਤਰਕਾਰ ਬੁੱਚੜ ਨੂੰ ਅੱਗੋਂ ਸਵਾਲ ਨਹੀਂ ਆਇਆ। ਇਹ ਕਹਿੰਦਾ ਕਿ ਸਾਹਿਬਜ਼ਾਦਿਆਂ ਦੇ ਤੇ ਇਤਿਹਾਸ ਬੋਲਦੇ ਨੇ, ਤੇ ਤੂੰ ਵਿਖਾ ਕਿੱਥੇ ਮਹਾਰਾਜਾ ਰਣਜੀਤ ਸਿੰਘ ਸ਼ਰਾਬ ਪੀਂਦਾ ਤੇ ਫੀਮ ਖਾਂਦਾ, ਕਿਹੜੇ ਇਤਿਹਾਸ ਦੇ ਵਿੱਚ ਲਿਖਿਆ ਏ? ਜੇ ਤੇ ਕਿਸੇ ਗਰੀਬ ਨੇ ਇਹੋ ਜਿਹੀ ਗੱਲ ਕਹੀ ਹੁੰਦੀ ਨਾ, ਇਹਨਾਂ ਨੇ ਡਾਂਗਾਂ ਸੋਟੇ ਚੁੱਕ ਕੇ ਉਹ ਗਰੀਬ ਦੇ ਘਰੇ ਆਣ ਕੇ ਉਹਦੀਆਂ ਲੱਤਾਂ ਬਾਹਾਂ ਤੋੜ ਦੇਣੀਆਂ ਸੀ। ਪਤਾ ਨਾ ਬਾਬਾ ਗੁਰਵਿੰਦਰ ਸਿੰਘ ਦੇ ਮਗਰ ਸੁਖਬੀਰ ਬਾਦਲ ਦਾ ਹੱਥ ਏ, ਉਧਰੋਂ ਬਾਬੇ ਵੱਲੋਂ ਜੁੱਤੀਆਂ ਪੈਣੀਆਂ। ਬਾਬਾ ਤੇ ਗੁਰਵਿੰਦਰ ਸਿੰਘ ਭਾਵੇਂ ਇਹ ਵੀ ਕਹਿ ਦੇ ਕਿ ਗੁਰੂ ਨਾਨਕ ਵੀ ਫੀਮ ਤੇ ਸ਼ਰਾਬ ਪੀਂਦਾ ਸੀ, ਇਹਨੂੰ ਕਿਹੜਾ ਕਿਸੇ ਨੇ ਪੁੱਛਣਾ ਏ? ਹੁਣ ਕਿੱਧਰ ਨਿਹੰਗ ਸਿੰਘ ਜਥੇਬੰਦੀਆਂ, ਦੱਸੋ ਕਿੱਧਰ ਸੁੱਤੀਆਂ ਏ? ਸ਼੍ਰੋਮਣੀ ਕਮੇਟੀ ਕਿੱਧਰ ਗਈ ਏ? ਜੇ ਕਿਤੇ ਮੇਰੇ ਵਰਗੇ ਕਿਸੇ ਗਰੀਬ ਨੇ ਕੋਈ ਗੱਲ ਕਹੀ ਹੁੰਦੀ, ਇਹਨਾਂ ਆਣ ਕੇ ਲੱਤਾਂ ਤੋੜ ਦੇਣੀਆਂ ਸੀ। ਤੇ ਹੁਣ ਬਾਬਾ ਗੁਰਵਿੰਦਰ ਸਿੰਘ ਆਂਹਦਾ ਏ, ਮਹਾਰਾਜਾ ਰਣਜੀਤ ਸਿੰਘ ਸ਼ਰਾਬ ਪੀਂਦਾ ਸੀ ਤੇ ਫੀਮ ਖਾਂਦਾ ਸੀ। ਹੁਣ ਨਹੀਂ ਕੋਈ ਬੋਲਦਾ, ਹੁਣ ਨਹੀਂ ਕੋਈ ਗੱਲ ਕਰਦਾ। ਹੁਣ ਕਰੋ, ਪਤਾ ਹੈ ਨਾ ਬਾਬੇ ਦਾ ਛਿੱਤਰ ਬੜਾ ਤਗੜਾ ਏ ਤੇ ਬਾਬੇ ਦੇ ਨਾਲ ਗਨਮੈਨ 50-50, 100-100 ਗਨਮੈਨ ਏ ਤੇ ਕੋਈ ਮੂੰਹ ਨਹੀਂ ਕਰਦਾ।
ਤੇ ਮੈਂ ਤੇ ਉਹਨਾਂ ਪੱਤਰਕਾਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਯਾਰ ਕਿੱਡੀ ਮਾੜੀ ਗੱਲ ਹੈ, ਤੁਸੀਂ ਇਹਨਾਂ ਦੇ ਕੋਲੇ, ਇਹੋ ਜਿਹੇ ਬੰਦਿਆਂ ਕੋਲੇ ਜਾਂਦੇ ਜੇ। ਯਾਰ ਸਿੱਖ ਕੌਮ ਨੂੰ ਤੇ ਅੱਗੇ ਹੀ ਬੜੀ ਢਾਹ ਲੱਗਦੀ ਪਈ ਏ। ਗੱਦਾਰ ਬਹੁਤ ਨੇ ਸਿੱਖ ਕੌਮ ਦੇ ਵਿੱਚ, ਸਾਫ਼ ਸੂਰਤ ਸਿੱਖੀ ਰੂਪ ਦੇ ਵਿੱਚ ਜਿਹੜੇ ਗਲਤ ਪ੍ਰਚਾਰ ਕਰਦੇ ਆ ਆਰਐਸਐਸ ਦੇ ਬੰਦੇ। ਇਹ ਬਾਬਾ ਵੀ ਆਰਐਸਐਸ ਦਾ ਬੰਦਾ ਏ। ਬਹੁਤ ਮਾੜੀ ਗੱਲ ਏ, ਇਹ ਸ਼ਰਮ ਵਾਲੀ ਗੱਲ ਏ। ਬਾਬਾ ਗੁਰਵਿੰਦਰ ਜੀ, ਤੁਹਾਨੂੰ ਇਹ ਗੱਲ ਕਹਿਣੀ ਨਹੀਂ ਸੀ ਚਾਹੀਦੀ। ਇਹਦੇ ਸਿੱਖ ਕੌਮ ਨੂੰ ਬੜੀ ਵੱਡੀ ਢਾਹ ਲੱਗਦੀ ਏ। ਸਿੱਖ ਕੌਮ ਦੇ ਹਿਰਦੇ ਵਲੂੰਧਰੇ ਜਾਂਦੇ ਆ ਤੇ ਸਾਡਾ ਸਿੱਖ ਕੌਮ ਦੇ ਸਾਰੇ ਸੁੱਤੇ ਹੀ ਹੋਏ ਆ ਕਿ ਮਹਾਰਾਜਾ ਰਣਜੀਤ ਸਿੰਘ ਸ਼ਰਾਬ ਪੀਂਦਾ ਸੀ। ਤੇ ਹੁਣ ਕੱਲ੍ਹ ਨੂੰ ਜੇ ਅੱਜ ਇਹਦਾ ਮੂੰਹ ਖੁੱਲ੍ਹ ਗਿਆ, ਕੱਲ੍ਹ ਨੂੰ ਕਿਸੇ ਹੋਰ ਗੁਰੂ ਦਾ ਕਹਿ ਦੇਗਾ, ਕਹਿ ਦੇਗਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਵੀ ਫੀਮ ਖਾਂਦਾ ਸੀ। ਇਹਦਾ ਕੀ ਏ? ਇਹ ਕਹਿ ਸਕਦਾ ਜਿਹਨੂੰ ਡਰ ਹੀ ਕੋਈ ਨਹੀਂ, ਜਿਹਦੇ ਮਗਰ ਏਜੰਸੀਆਂ ਦਾ ਹੱਥ ਏ। ਇਹਨੂੰ ਬਾਈ ਜੀ, ਜੇ ਤਾਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਜੇ, ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰੋ, ਕਿਸੇ ਸੂਰਮੇ ਦੇ ਕੋਲੇ, ਇਹਨਾਂ ਚੰਗੇ ਬਾਬੇ ਕੋਲੇ ਵੀਡੀਓ ਪਹੁੰਚ ਜੇ ਤੇ ਇਹਦੇ ਤੋਂ ਮਾਫੀ ਮੰਗਾਵੇ। ਤੇ ਸ਼੍ਰੋਮਣੀ ਕਮੇਟੀ ਤੱਕ ਵੀ ਇਹ ਵੀਡੀਓ ਪਹੁੰਚਣੀ ਚਾਹੀਦੀ ਏ ਕਿ ਯਾਰ ਇਹਦੇ ਕੱਲ੍ਹ ਨੂੰ ਮੂੰਹ ਖੁੱਲ੍ਹਾ, ਹੋਰ ਕੁਝ ਵੀ ਕਹਿ ਦੇਗਾ। ਦੱਸੋ, ਬੜੀ ਸ਼ਰਮ ਵਾਲੀ ਗੱਲ ਏ। ਇਹ ਗੱਲਾਂ ਬੜੇ ਨਹੀਂ ਕਰਨੀਆਂ ਚਾਹੀਦੀਆਂ। ਸਿੱਖ ਕੌਮ ਨੂੰ ਢਾਹ ਲੱਗਦੀ ਏ। ਸਿੱਖ ਕੌਮ ਦਾ ਇਤਿਹਾਸ ਹੀ ਇਹ ਬਦਲੀ ਜਾਂਦੇ ਨੇ, ਉਰਦ ਗੁਲਦ ਕਰੀ ਜਾਂਦੇ ਆ। ਤੇ ਉਧਰੋਂ ਪੱਤਰਕਾਰ ਕਹਿੰਦਾ ਮੈਂ ਤਾਂ ਨਹੀਂ ਵੇਖੇ। ਤੂੰ ਅੱਗੋਂ ਬੁੱਚੜਾ ਜਵਾਬ ਦੇ, ਤੂੰ ਕਿ ਉਹਨਾਂ ਦਾ ਤਾਂ ਇਤਿਹਾਸ ਬੋਲਦਾ ਏ ਸਾਹਿਬਜ਼ਾਦਿਆਂ ਦਾ। ਤੇ ਬਾਬਾ ਰਣਜੀਤ ਸਿੰਘ ਜਿੱਥੇ ਸ਼ਰਾਬ ਪੀਂਦਾ ਸੀ, ਉਹ ਵਿਖਾ ਇਤਿਹਾਸ। ਸ਼ਰਮ ਆਉਣੀ ਚਾਹੀਦੀ ਯਾਰ, ਮਰ ਜਾਓ, ਡੁੱਬ ਜਾਓ ਸ਼ਰਮ 'ਚ। ਲੱਖ ਲਾਹਨਤ ਏ ਤੁਹਾਡੇ ਜੰਮੇ ਤੇ ਤੇ ਉੱਗੇ ਤੇ। ਸ਼ਰਮ ਆਉਣੀ ਚਾਹੀਦੀ ਏ। ਅਸੀਂ ਸਿੱਖਾਂ ਦੇ ਘਰਾਂ 'ਚ ਪੈਦਾ ਹੋਏ ਆਂ। ਬਾਬਾ, ਮੈਨੂੰ ਇਹ ਗੱਲ ਦੱਸ, ਇਹ ਕੰਮ ਗਲਤ ਏ ਕਿ ਸਹੀ ਏ? ਦੇ ਜਵਾਬ। ਇਹ ਕੰਮ ਬਾਬਾ ਜੀ ਬਿਲਕੁਲ, ਬਾਬਾ ਗੁਰਵਿੰਦਰ ਜੀ, ਸਾਡਾ ਤੇਰੇ ਨਾਲ ਕੋਈ ਨਿੱਜੀ ਵੈਰ ਨਹੀਂ, ਕੋਈ ਅਸੀਂ ਤੇਰੇ ਨਾਲ ਜ਼ਮੀਨ ਨਹੀਂ ਵੰਡਾਉਣੀ, ਪਰ ਇਹ ਬਾਬਾ ਜੀ ਗੱਲ ਮਾੜੀ ਏ, ਬਹੁਤ ਮਾੜੀ ਬਾਬਾ ਜੀ, ਇਹ ਗੱਲ ਬਹੁਤ ਮਾੜੀ। ਹਾਂ।
ਹਾਂ ਪ੍ਰਧਾਨ ਮੰਤਰੀ, ਮੇਰੀ ਆਹ ਰਿਕਾਰਡਿੰਗ ਸਾਂਭ ਲੈ, ਠੀਕ ਆ, ਦਿਖਾਉਣੀ ਆ ਕਿਸੇ ਨੂੰ ਦਿਖਾ ਦੀਂ। ਬਾਬਾ ਬੋਲਦਾ ਮੈਂ ਗੁਰਵਿੰਦਰ ਸਿੰਘ ਖੇੜੀ। ਜੇ ਤੈਂ ਮੇਰੀਆਂ ਵੀਡੀਓ ਜਾਂ ਫੋਟੋ ਅੱਜ ਸ਼ਾਮ ਤੱਕ ਡਿਲੀਟ ਨਾ ਕੀਤੀਆਂ, ਤੇਰਾ ਜਿੱਥੇ ਤੂੰ ਲੁਕ ਸਕਦਾ ਲੁਕ ਲਈਂ, ਤੈਨੂੰ ਚੱਕ ਕੇ ਤੇਰੀਆਂ ਲੱਤਾਂ ਤੋੜਾਂਗੇ। ਟਾਈਮ ਦਾ ਹੇਰ ਫੇਰ ਹੋ ਸਕਦਾ 15 ਦਿਨ ਉੱਤੇ ਥੱਲੇ, ਪਰ ਇਹ ਆ ਡਾਇਰੀ ਤੇ ਲਿਖ ਲੈ, ਠੀਕ ਹੈ। ਤੇ ਮੇਰਾ ਕੋਈ ਤੇਰੇ ਨਾਲ ਵੈਰ ਤਾਂ ਹੈ ਨਹੀਂ ਸੀ। ਪਹਿਲਾਂ ਤੂੰ ਮਹਾਰਾਜਾ ਰਣਜੀਤ ਸਿੰਘ ਬਾਰੇ ਕਹੀ ਗਿਆ, ਤੈਂ ਇਤਿਹਾਸ ਨਹੀਂ ਪੜ੍ਹਿਆ, ਕੁਛ ਹੋਰ ਨਹੀਂ। ਸਾਲਿਆ ਮਹਾਰਾਜਾ ਰਣਜੀਤ ਸਿੰਘ ਰਾਜਾ ਸੀਗਾ, ਠੀਕ ਹੈ, ਗੁਰੂ ਥੋੜ੍ਹੀ ਸੀ ਉਹ।
ਤੇ ਬਾਕੀ ਤੂੰ ਆਪਣਾ ਅੱਜ ਫੇਰ ਤੈਂ ਪੋਸਟ ਪਾਈ, ਠੀਕ ਹੈ? ਬਾਅਦ ਦੇ ਵਿੱਚ ਲੋਕ ਕਹਿਣਗੇ ਵੀ ਇਹ ਇੰਨੀ ਕੁ ਗੱਲ ਪਿੱਛੋਂ। ਮੈਂ ਤੈਨੂੰ ਹੁਣ ਪਹਿਲਾਂ ਵਾਰਨਿੰਗ ਦੇਤੀ, ਅੱਜ ਸ਼ਾਮ ਤੱਕ ਤੈਂ ਜੇ ਮੇਰੀ ਫੋਟੋ ਜਾਂ ਵੀਡੀਓ ਕੋਈ ਵੀ ਪਾਈ ਜਾਂ ਡਿਲੀਟ ਨਾ ਕੀਤੀ, ਜਾਂ ਮੈਨੂੰ ਸਾਲਿਆ ਤੈਂ ਰਿਸ਼ਤਾ ਕਰਨਾ ਆਪਦੀ ਭੈਣ ਦਾ, ਤੂੰ ਭੈਣ ਮੈਂ ਤਾਂ ਤੇਰੇ ਬਾਰੇ ਕਦੇ ਬੋਲਿਆ ਨਹੀਂ ਹੈਂ, ਤੂੰ ਭੈਣ ਜਾਂਦਾ, ਮੈਨੂੰ ਇੱਕ ਗੱਲ ਦੱਸ। ਤੇ ਫੇਰ ਇੱਕ ਗੱਲ ਮੇਰੀ ਹੁਣ ਸੁਣ, ਜਦ ਮੈਂ ਤੇਰੇ ਬਾਰੇ ਕਦੇ ਬੋਲਿਆ ਨਹੀਂ, ਤੂੰ ਕਿਉਂ ਤੇ ਤੇਰੇ ਕੋਈ ਸਾਲਿਆ ਤੇਰੇ ਤੋਂ ਮੈਂ ਲਈ ਕੋਈ ਚੀਜ਼ ਲੈ ਲਈ ਕਦੇ? ਔਰ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲੈ, ਅਗਲਾ ਤੈਨੂੰ ਸਾਲਿਆ ਜੇਲ੍ਹਾਂ 'ਚ ਜਦੋਂ ਤੈਨੂੰ ਫੋਨ ਗਾਣਾ ਸੁਣਿਆ ਨਾ, ਜੇਲ੍ਹਾਂ ਵਿੱਚ ਫੋਨ ਆਉਣਗੇ ਤੇਰੀ ਅੱਜ ਸ਼ਾਮ ਤੱਕ ਦੇਣਾ, ਠੀਕ ਹੈ? ਤੈਨੂੰ ਵੀ ਜੇਲ੍ਹਾਂ 'ਚ ਹੀ ਆਉਣਗੇ, ਪਰ ਤੇਰੀ ਮਾਂ ਤਾਂ ਮੇਰਾ ਨਾਂ ਬਦਲਾ ਦੀ, ਠੀਕ ਹੈ? ਆਹ ਰਿਕਾਰਡਿੰਗ ਮੇਰੀ ਸਾਂਭ ਕੇ ਰੱਖ ਲੈ, ਜਿੱਥੇ ਮਿਲ ਗਿਆ ਜਾਂ ਤੂੰ ਨਹੀਂ ਜਾਂ ਮੈਂ ਨਹੀਂ, ਜਾਂ ਮੈਨੂੰ ਮਾਰ ਦੇ। ਜੇ ਤਾਂ ਐਡੀ ਤੇਰੀ ਕੰਮ ਹੈਗਾ ਫਿਰ ਤਾਂ ਮੈਨੂੰ ਮਾਰ ਦੇ 2-4 ਦਿਨਾਂ 'ਚ। ਜੇ ਤੂੰ ਵੀਡੀਓ ਜਾਂ ਫੋਟੋ ਪਾਤੀ, ਮੈਂ ਤੇਰੀਆਂ ਲੱਤਾਂ ਜ਼ਰੂਰ ਤੋੜੂੰਗਾ ਮੇਰੇ ਸਾਲੇ ਦੇ, ਚਾਹੇ ਇਹਨੂੰ ਥਾਣੇ ਵਗ ਜਾ, ਜਿੱਥੇ ਮਰਜ਼ੀ ਵਗ ਜਾ, ਜਿੱਥੇ ਮੈਨੂੰ ਕਿਤੇ ਨਾ ਕਿਤੇ ਤੂੰ ਮੈਨੂੰ ਮਿਲੇ ਜਾਏਗਾ, ਠੀਕ ਆ? ਚਾਹੇ ਸਪੈਸ਼ਲ ਟਾਈਮ ਕੱਢ ਕੇ ਤੇਰਾ ਕੰਮ ਕਰਨਾ ਪਵੇ, ਕਰੂੰਗਾ ਜ਼ਰੂਰ।
ਮਹਾਰਾਜਾ ਰਣਜੀਤ ਸਿੰਘ ਫੀਮ ਖਾਂਦਾ ਸੀ, ਮਹਾਰਾਜਾ ਰਣਜੀਤ ਸਿੰਘ ਸ਼ਰਾਬ ਵੀ ਪੀਂਦਾ ਸੀ। ਤੁਸੀਂ ਮਹਾਰਾਜਾ ਵੇਖਿਆ ਫੀਮ ਖਾਂਦੇ? ਯਾਰ ਦੇਖਿਆ ਤੂੰ ਸਾਹਿਬਜ਼ਾਦੇ?
ਕਹਿੰਦਾ ਤੂੰ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਵੇਖੇ ਆ। ਇਹਨੂੰ ਪੱਤਰਕਾਰ ਬੁੱਚੜ ਨੂੰ ਅੱਗੋਂ ਸਵਾਲ ਨਹੀਂ ਆਇਆ। ਇਹ ਕਹਿੰਦਾ ਕਿ ਸਾਹਿਬਜ਼ਾਦਿਆਂ ਦੇ ਤੇ ਇਤਿਹਾਸ ਬੋਲਦੇ ਨੇ, ਤੇ ਤੂੰ ਵਿਖਾ ਕਿੱਥੇ ਮਹਾਰਾਜਾ ਰਣਜੀਤ ਸਿੰਘ ਸ਼ਰਾਬ ਪੀਂਦਾ ਤੇ ਫੀਮ ਖਾਂਦਾ, ਕਿਹੜੇ ਇਤਿਹਾਸ ਦੇ ਵਿੱਚ ਲਿਖਿਆ ਹੈ? ਜੇ ਤਾਂ ਕਿਸੇ ਗਰੀਬ ਨੇ ਇਹੋ ਜਿਹੀ ਗੱਲ ਕਹੀ ਹੁੰਦੀ ਨਾ, ਇਹਨਾਂ ਨੇ ਡਾਂਗਾਂ ਸੋਟੇ ਚੁੱਕ ਕੇ ਉਹ ਗਰੀਬ ਦੇ ਘਰੇ ਆਣ ਕੇ ਉਹਦੀਆਂ ਲੱਤਾਂ ਬਾਹਾਂ ਤੋੜ ਦੇਣੀਆਂ ਸੀ। ਪਤਾ ਨਾ ਬਾਬਾ ਗੁਰਵਿੰਦਰ ਸਿੰਘ ਦੇ ਮਗਰ ਸੁਖਬੀਰ ਬਾਦਲ ਦਾ ਹੱਥ ਏ, ਉਧਰ ਬਾਬੇ ਵੱਲੋਂ ਜੁੱਤੀਆਂ ਪੈਣੀਆਂ। ਬਾਬਾ ਤੇ ਗੁਰਵਿੰਦਰ ਸਿੰਘ ਭਾਵੇਂ ਇਹ ਵੀ ਕਹਿ ਦੇ ਕਿ ਗੁਰੂ ਨਾਨਕ ਵੀ ਫੀਮ ਤੇ ਸ਼ਰਾਬ ਪੀਂਦਾ ਸੀ, ਇਹਨੂੰ ਕਿਹੜਾ ਕਿਸੇ ਨੇ ਪੁੱਛਣਾ ਹੈ? ਹੁਣ ਕਿੱਧਰ ਨਿਹੰਗ ਸਿੰਘ ਜਥੇਬੰਦੀਆਂ ਦੱਸੋ ਕਿੱਧਰ ਸੁੱਤੀਆਂ ਏ? ਸ਼੍ਰੋਮਣੀ ਕਮੇਟੀ ਕਿੱਧਰ ਗਈ ਏ? ਜੇ ਕਿਤੇ ਮੇਰੇ ਵਰਗੇ ਕਿਸੇ ਗਰੀਬ ਨੇ ਕੋਈ ਗੱਲ ਕਹੀ ਹੁੰਦੀ, ਇਹਨਾਂ ਆਣ ਕੇ ਲੱਤਾਂ ਤੋੜ ਦੇਣੀਆਂ ਸੀ। ਤੇ ਹੁਣ ਬਾਬਾ ਗੁਰਵਿੰਦਰ ਸਿੰਘ ਆਂਦਾ ਏ ਮਹਾਰਾਜਾ ਰਣਜੀਤ ਸਿੰਘ ਸ਼ਰਾਬ ਪੀਂਦਾ ਸੀ ਤੇ ਫੀਮ ਖਾਂਦਾ ਸੀ। ਹੁਣ ਨਹੀਂ ਕੋਈ ਬੋਲਦਾ, ਹੁਣ ਨਹੀਂ ਕੋਈ ਗੱਲ ਕਰਦਾ। ਹੁਣ ਕਰੋ, ਪਤਾ ਹੈ ਨਾ ਬਾਬੇ ਦਾ ਛਿੱਤਰ ਬੜਾ ਤਗੜਾ ਏ ਤੇ ਬਾਬੇ ਦੇ ਨਾਲ ਗਨਮੈਨ 50-50, 100-100 ਗਨਮੈਨ ਏ ਤੇ ਕੋਈ ਮੂੰਹ ਨਹੀਂ ਕਰਦਾ। ਤੇ ਮੈਂ ਤੇ ਉਹਨਾਂ ਪੱਤਰਕਾਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਯਾਰ ਕਿੱਡੀ ਮਾੜੀ ਗੱਲ ਏ, ਤੁਸੀਂ ਇਹਨਾਂ ਦੇ ਕੋਲੇ, ਇਹੋ ਜਿਹੇ ਬੰਦਿਆਂ ਕੋਲੇ ਜਾਂਦੇ ਜੇ। ਯਾਰ ਸਿੱਖ ਕੌਮ ਨੂੰ ਤੇ ਅੱਗੇ ਹੀ ਬੜੀ ਢਾਹ ਲੱਗਦੀ ਪਈ ਏ। ਗੱਦਾਰ ਬਹੁਤ ਨੇ ਸਿੱਖ ਕੌਮ ਦੇ ਵਿੱਚ, ਸਾਫ਼ ਸੂਰਤ ਸਿੱਖੀ ਰੂਪ ਦੇ ਵਿੱਚ ਜਿਹੜੇ ਗਲਤ ਪ੍ਰਚਾਰ ਕਰਦੇ ਆ ਆਰਐਸਐਸ ਦੇ ਬੰਦੇ। ਇਹ ਬਾਬਾ ਵੀ ਆਰਐਸਐਸ ਦਾ ਬੰਦਾ ਏ।
ਬਹੁਤ ਮਾੜੀ ਗੱਲ ਏ, ਇਹ ਸ਼ਰਮ ਵਾਲੀ ਗੱਲ ਏ। ਬਾਬਾ ਗੁਰਵਿੰਦਰ ਜੀ, ਤੁਹਾਨੂੰ ਇਹ ਗੱਲ ਕਹਿਣੀ ਨਹੀਂ ਸੀ ਚਾਹੀਦੀ। ਇਹਦੇ ਸਿੱਖ ਕੌਮ ਨੂੰ ਬੜੀ ਵੱਡੀ ਢਾਹ ਲੱਗਦੀ ਏ। ਸਿੱਖ ਕੌਮ ਦੇ ਹਿਰਦੇ ਵਲੂੰਧਰੇ ਜਾਂਦੇ ਆ ਤੇ ਸਾਡਾ ਸਿੱਖ ਕੌਮ ਦੇ ਸਾਰੇ ਸੁੱਤੇ ਹੀ ਹੋਏ ਆ ਕਿ ਮਹਾਰਾਜਾ ਰਣਜੀਤ ਸਿੰਘ ਸ਼ਰਾਬ ਪੀਂਦਾ ਸੀ। ਤੇ ਹੁਣ ਕੱਲ੍ਹ ਨੂੰ ਜੇ ਅੱਜ ਇਹਦਾ ਮੂੰਹ ਖੁੱਲ੍ਹ ਗਿਆ, ਕੱਲ੍ਹ ਨੂੰ ਕਿਸੇ ਹੋਰ ਗੁਰੂ ਦਾ ਕਹਿ ਦੇਗਾ, ਕਹਿ ਦੇਗਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਵੀ ਫੀਮ ਖਾਂਦਾ ਸੀ। ਇਹਦਾ ਕੀ ਏ? ਇਹ ਕਹਿ ਸਕਦਾ ਜਿਹਨੂੰ ਡਰ ਹੀ ਕੋਈ ਨਹੀਂ, ਜਿਹਦੇ ਮਗਰ ਏਜੰਸੀਆਂ ਦਾ ਹੱਥ ਏ। ਇਹਨੂੰ ਬਾਈ ਜੀ, ਜੇ ਤਾਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਜੇ, ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰੋ, ਕਿਸੇ ਸੂਰਮੇ ਦੇ ਕੋਲੇ, ਇਹਨਾਂ ਚੰਗੇ ਬਾਬੇ ਕੋਲੇ ਵੀਡੀਓ ਪਹੁੰਚ ਜੇ ਤੇ ਇਹਦੇ ਤੋਂ ਮਾਫੀ ਮੰਗਾਵੇ। ਤੇ ਸ਼੍ਰੋਮਣੀ ਕਮੇਟੀ ਤੱਕ ਵੀ ਇਹ ਵੀਡੀਓ ਪਹੁੰਚਣੀ ਚਾਹੀਦੀ ਏ ਕਿ ਯਾਰ ਇਹਦੇ ਕੱਲ੍ਹ ਨੂੰ ਮੂੰਹ ਖੁੱਲ੍ਹਾ, ਹੋਰ ਕੁਝ ਵੀ ਕਹਿ ਦੇਗਾ। ਦੱਸੋ, ਬੜੀ ਸ਼ਰਮ ਵਾਲੀ ਗੱਲ ਏ। ਇਹ ਗੱਲਾਂ ਬੜੇ ਨਹੀਂ ਕਰਨੀਆਂ ਚਾਹੀਦੀਆਂ। ਸਿੱਖ ਕੌਮ ਨੂੰ ਢਾਹ ਲੱਗਦੀ ਏ। ਸਿੱਖ ਕੌਮ ਦਾ ਇਤਿਹਾਸ ਹੀ ਇਹ ਬਦਲੀ ਜਾਂਦੇ ਨੇ, ਉਰਦ ਗੁਲਦ ਕਰੀ ਜਾਂਦੇ ਆ। ਤੇ ਉਧਰੋਂ ਪੱਤਰਕਾਰ ਕਹਿੰਦਾ ਮੈਂ ਤਾਂ ਨਹੀਂ ਵੇਖੇ। ਤੂੰ ਅੱਗੋਂ ਬੁੱਚੜਾ ਜਵਾਬ ਦੇ, ਤੂੰ ਕਿ ਉਹਨਾਂ ਦਾ ਤਾਂ ਇਤਿਹਾਸ ਬੋਲਦਾ ਏ ਸਾਹਿਬਜ਼ਾਦਿਆਂ ਦਾ, ਤੇ ਬਾਬਾ ਰਣਜੀਤ ਸਿੰਘ ਜਿੱਥੇ ਸ਼ਰਾਬ ਪੀਂਦਾ ਸੀ ਉਹ ਵਿਖਾ ਇਤਿਹਾਸ। ਸ਼ਰਮ ਆਉਣੀ ਚਾਹੀਦੀ ਯਾਰ, ਮਰ ਜਾਓ, ਡੁੱਬ ਜਾਓ ਸ਼ਰਮ ਚ।